ਦੋਸਤੋ, ਇੱਕ ਵਧੀਆ ਸਿੰਗਰ ਬਣਨ ਵਾਸਤੇ ਤੁਹਾਨੂੰ ਵੱਖਰੇ ਵੱਖਰੇ ਸਕੇਲਾਂ ਦਾ ਰਿਆਜ਼ ਕਰਨਾ ਪੈਣਾ ਹੈ। ਉਹ ਰਿਆਜ਼ ਕਿਸ ਤਰੀਕੇ ਦੇ ਨਾਲ ਹੁੰਦਾ ਹੈ, ਅੱਜ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਸਾਂਝਾ ਕਰੂੰਗਾ ਤੇ ਵੀਡੀਓ ਨੂੰ ਅਖੀਰ ਤੱਕ ਸਾਰੇ ਜ਼ਰੂਰ ਦੇਖਿਓ, ਤਾਂ ਹੀ ਇਸ ਲੈਸਨ ਦੀ ਤੁਹਾਨੂੰ ਸਮਝ ਪੈਣੀ ਹੈ। ਆਓ ਤੁਹਾਨੂੰ ਮੈਂ ਹਾਰਮੋਨੀਅਮ ਦੇ ਉੱਤੇ ਵਿਖਾਉਣਾ ਕਿ ਵੱਖਰੇ ਵੱਖਰੇ ਸਕੇਲ ਦਾ ਰਿਆਜ਼ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ। G sharp ਤੋਂ ਸ਼ੁਰੂ ਕਰਨ ਲੱਗੇ ਹਾਂ। G sharp ਤੋਂ ਤੁਸੀਂ ਇੱਕ ਗਿਣਤੀ ਯਾਦ ਰੱਖ ਲੈਣੀ ਹੈ, 1, 3, 5, 6 ਤੇ 8। ਹੁਣ ਆਪਾਂ ਇਹਨੂੰ ਇੱਕ ਨੰਬਰ ਮੰਨਿਆ, 1, 2, 3, 3 ਇਹ ਬਣਿਆ, 2, 1 ਤੋਂ ਬਾਅਦ 3 ਤੁਹਾਨੂੰ ਕਿਹਾ ਸੀ, 3 ਤੋਂ ਬਾਅਦ 5 ਕਿਹਾ ਸੀ, 3 ਤੋਂ ਬਾਅਦ 4, 5 ਇਹ ਬਣਿਆ, 1, 3, 5, 5 ਤੋਂ ਬਾਅਦ 6, 6 ਤੋਂ ਬਾਅਦ ਇਹ 8 ਬਣ ਗਿਆ, ਠੀਕ ਹੈ। ਯਾਨੀ ਕਿ ਬਣ ਗਿਆ ਆਪਣਾ ਸਾ ਰੇ ਗਾ ਮਾ ਪਾ, ਠੀਕ ਹੈ। ਫਿਰ ਇਹੀ ਹੁਣ ਆਪਾਂ ਇੱਥੋਂ ਇੱਕ ਸੁਰ ਉੱਤੇ ਚਲੇ ਗਏ, ਇਹਨੂੰ ਆਪਾਂ ਮੰਨ ਲੈਣਾ 1, 3, 5, 6, 8, ਇਹ ਬਣ ਗਿਆ ਸਾ ਰੇ ਗਾ ਮਾ ਪਾ। ਉਵੇਂ ਇੱਥੋਂ ਸਾ ਰੇ ਗਾ ਮਾ ਪਾ, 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 ਸਾ ਰੇ ਗਾ ਮਾ ਪਾ। ਸੋ ਦੋਸਤੋ, ਇਸ ਤਰੀਕੇ ਦੇ ਨਾਲ ਤੁਸੀਂ 12 ਦੇ 12 ਸੁਰਾਂ ਤੋਂ ਆਪਦੇ ਗਲੇ ਨੂੰ ਤਿਆਰ ਕਰ ਲੈਂਦੇ ਹੋ। ਇਹ ਤਾਂ ਇੱਕ ਨਮੂਨਾ ਸੀ, ਪਰ ਜੇ ਤੁਸੀਂ ਇਹਦਾ ਰਿਆਜ਼ ਪ੍ਰੋਪਰ ਹਰ ਰੋਜ਼ ਕਰਦੇ ਰਹੋ, 15-20 ਮਿੰਟ ਇਸ ਰਿਆਜ਼ ਨੂੰ ਦਿਓ, ਤਾਂ ਤੁਹਾਡਾ ਗਲਾ ਬਹੁਤ ਜਲਦੀ ਹਰੇਕ ਸਕੇਲ ਨੂੰ ਕਬੂਲਣ ਲੱਗ ਪਊਗਾ, ਹਰੇਕ ਸਕੇਲ ਤੋਂ ਗਾਉਣ ਲੱਗ ਪਊਗਾ। ਇਹ ਮੇਰਾ ਵਿਸ਼ਵਾਸ ਹੈ। ਜੇ ਰਿਆਜ਼ ਕਰੋਗੇ ਤਾਂ ਰਾਜ਼ ਕਰੋਗੇ। ਵੀਡੀਓ ਚੰਗੀ ਲੱਗੀ ਤਾਂ ਅੱਗੇ ਦੇ ਅੱਗੇ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।